ਐਤਵਾਰ ਦੁਪਹਿਰ ludhiana ਦੀ ਗਾਂਧੀ ਮਾਰਕੀਟ ਵਿੱਚ ਉਸ ਸਮੇਂ ਹੰਗਾਮਾ ਮਚ ਗਿਆ, ਜਦੋਂ ਇੱਕ ਨੌਜਵਾਨ ਚੋਰੀ ਕਰਦਾ ਫੜਿਆ ਗਿਆ। ਮਿਲੀ ਜਾਣਕਾਰੀ ਅਨੁਸਾਰ ਦੁਪਹਿਰ ਲਗਭਗ ਸਵਾ ਬਾਰਾਂ ਵਜੇ ਰਿਕਸ਼ਾ ਡਿਲੀਵਰੀ ਲਈ ਮਾਰਕੀਟ ਵਿੱਚ ਪਹੁੰਚਿਆ ਸੀ। ਇਸ ਦੌਰਾਨ ਇੱਕ ਨੌਜਵਾਨ ਨੇ ਕੱਪੜਿਆਂ ਦਾ ਬੰਡਲ ਚੱਕ ਲਿਆ। ਨੌਜਵਾਨ ਨੇ ਰਿਕਸ਼ਾ ਵਾਲੇ ਨੂੰ ਇਹ ਕਹਿ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਦੁਕਾਨਦਾਰ ਦਾ ਕਰਮਚਾਰੀ ਹੈ ਅਤੇ ਮਾਲਕ ਨੇ ਬੰਡਲ ਗੋਦਾਮ ਵਿੱਚ ਰੱਖਣ ਲਈ ਕਿਹਾ ਹੈ, ਪਰ ਜਦੋਂ ਰਿਕਸ਼ਾ ਵਾਲੇ ਨੂੰ ਸ਼ੱਕ ਹੋਇਆ ਤਾਂ ਉਸਨੇ ਸ਼ੋਰ ਮਚਾ ਦਿੱਤਾ ਤਾਂ ਨੌਜਵਾਨ ਬੰਡਲ ਸਮੇਤ ਭੱਜਣ ਲੱਗ ਗਿਆ। ਕਰਮਚਾਰੀਆਂ ਅਤੇ ਹੋਰ ਦੁਕਾਨਦਾਰਾਂ ਨੇ ਉਸ ਦਾ ਪਿੱਛਾ ਕਰਕੇ ਕੁਝ ਦੂਰੀ ਤੇ ਉਸ ਨੂੰ ਫੜ ਲਿਆ। ਫੜਨ ਤੋਂ ਬਾਅਦ ਮੌਕੇ ਤੇ ਭੀੜ ਇਕੱਠੀ ਹੋ ਗਈ ਅਤੇ ਗੁੱਸੇ ਵਿੱਚ ਆ ਕੇ ਲੋਕਾਂ ਨੇ ਨੌਜਵਾਨ ਨੂੰ ਬੇਹੱਦ ਕੁੱਟਿਆ, ਜਿਸ ਤੋਂ ਬਾਅਦ ਉਸਦੇ ਗਲੇ ਵਿੱਚ "ਮੈਂ ਚੋਰ ਹਾਂ" ਲਿਖੀ ਤਖਤੀ ਲਟਕਾ ਦਿੱਤੀ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਗਾਂਧੀ ਮਾਰਕੀਟ ਵਿੱਚ ਚੋਰੀ ਦੀ ਘਟਨਾ ਸਾਹਮਣੇ ਆਈ ਹੋਵੇ, ਪਰ ਲੋਕਾਂ ਦੇ ਹੱਥੀਂ ਫੜਿਆ ਜਾਣ ਤੋਂ ਬਾਅਦ ਨੌਜਵਾਨ ਨੂੰ ਜੋ ਸਜ਼ਾ ਮਿਲੀ, ਉਸ ਦੀ ਚਰਚਾ ਹਰ ਪਾਸੇ ਹੋ ਰਹੀ ਹੈ। ਫਿਲਹਾਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਚੋਰ ਫੜਿਆ ਹੈ, ਕੀ ਮਾਮਲਾ ਕੀ ਪੂਰਾ ਹੈ?
ਮਾਮਲਾ ਇਦਾਂ ਹੈ, ਮਾਮਲਾ ਤਕਰੀਬਨ ਸਾਢੇ ਬਾਰਾਂ ਵਜੇ ਦਾ ਹੈ।
ਅੱਛਾ ਜੀ।
ਇੱਥੋਂ ਮਾਲ ਚੱਕਿਆ ਤੇ ਮਾਲ ਮੌਕੇ ਤੇ ਬਰਾਮਦ ਹੋ ਗਿਆ। ਅੱਗੇ ਵੀ ਚਾਰ ਪੰਜ ਚੋਰੀਆਂ ਕਰ ਚੁੱਕਾ ਬਾਜ਼ਾਰ ਦੇ ਵਿੱਚ। ਅੱਗੇ ਬਾਜ਼ਾਰ ਦੇ ਵਿੱਚ ਕਾਰੋਬਾਰ ਹੈ ਨਹੀਂ ਤੇ ਮੰਦੇ ਦੀ ਮਾਰ ਹੈ। ਇਸ ਚੱਕਰ 'ਚ ਉਹ ਚੋਰ ਫੜਿਆ ਗਿਆ ਤੇ ਪੁਲਿਸ ਦਾ ਇਸ ਵੱਲ ਕੋਈ ਧਿਆਨ ਨਹੀਂ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਚੋਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਕਿੰਨੇ ਚੋਰੀ ਕੀਤੇ ਹੁਣ ਤੱਕ? ਹੁਣ ਤੱਕ ਕਿੰਨੇ ਚੋਰੀ ਕਰ ਚੁੱਕਿਆ?
ਚਾਰ ਪੰਜ ਚੋਰੀਆਂ ਕਰ ਚੁੱਕਾ ਜੀ ਇੱਥੇ।
ਤੇ ਪੁਲਿਸ ਅ, ਪੁਲਿਸ ਨੂੰ ਫੜਾਉਂਦੇ ਫਿਰ ਬਾਹਰ ਆ ਜਾਂਦਾ ਜੀ?
ਪੁਲਿਸ ਨਾਲ ਹੀ ਮੌਕੇ ਤੇ ਛੱਡ ਦਿੰਦੀ ਹੈ।
ਛੱਡ ਦਿੰਦੇ। ਤੇ ਕੀ ਲੱਗਦਾ ਕਿਤੇ ਨਾ ਕਿਤੇ ਕਾਰੋਬਾਰ ਠੱਪ ਹੋਇਆ ਪਿਆ ਲੋ ਤੇ?
ਕਾਰੋਬਾਰ ਅੱਗੇ ਹੈ ਨਹੀਂ, ਲੋਕਾਂ ਦੀ ਦੁਕਾਨਾਂ ਚੋਂ ਮਾਲ ਚੱਕਦੇ ਪਏ ਨੇ।
ਅੱਛਾ ਜੀ।
ਵੀਡੀਓ ਵੀ ਹੈਗੀਆਂ, ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਆ ਮਾਲ ਚੱਕਦੇ ਦੀਆਂ, ਉਹ ਵੀ ਤੁਸੀਂ ਆਨਲਾਈਨ ਚਲਾਓ।
ਅ, ਬਾਊ ਜੀ, ਇਹ ਤੁਹਾਡੀ ਦੁਕਾਨ ਤੋਂ ਚੋਰ ਫੜਿਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਮੇਰੇ ਕੋਲ ਕਸਟਮਰ ਸੀ, ਮੈਂ ਬਿੱਲ ਬਣਾ ਰਿਹਾ ਸੀਗਾ।
ਅੱਛਾ ਜੀ।
ਇਹ ਬਾਹਰੋਂ ਮੁੱਠਾ ਚੱਕ ਕੇ ਬਾਰਾਂ ਪੀਸਾਂ ਦਾ ਜਾ ਰਿਹਾ ਸੀ ਤੇ ਰਿਕਸ਼ੇ ਵਾਲਿਆਂ ਨੇ ਕਿਹਾ ਵੀ ਹਾਂ ਵੀ ਤੂੰ ਕਿੱਦਾਂ ਲਿਆ ਰਿਹਾ? ਉਹ ਕਹਿੰਦਾ ਜੀ ਬਾਊ ਜੀ ਨੇ ਕਿਹਾ ਵੀ ਉਧਰਲੀ ਦੁਕਾਨ ਤੇ ਛੱਡਿਆ।
ਠੀਕ ਹੈ ਜੀ।
ਤੇ ਉਹਨੇ ਮੈਨੂੰ ਆਵਾਜ਼ ਮਾਰੀ ਰਿਕਸ਼ੇ ਵਾਲੇ ਨੇ, ਜੀ ਇਹ ਤੁਸੀਂ ਉਧਰਲੀ ਦੁਕਾਨ ਤੇ ਭੇਜਿਆ ਮਾਲ ਕੋਈ? ਮੈਂ ਕਿਹਾ ਨਹੀਂ। ਮੈਂ ਬਾਹਰ ਨਿਕਲਿਆ, ਦੇਖਿਆ ਤੇ ਮੇਰਾ ਮਾਲ ਜਾ ਰਿਹਾ ਤੇ ਮੈਂ ਤਾਂ ਭੇਜਿਆ ਨਹੀਂ ਕਿਤੇ। ਅਸੀਂ ਬਗੈਰ ਆਵਾਜ਼ ਕੀਤੋਂ ਪਿੱਛੇ ਭੱਜੇ ਆ। ਇਹਨੂੰ ਪਤਾ ਲੱਗਿਆ ਵੀ ਅਸੀਂ ਆ ਰਹੇ ਹਾਂ, ਭੱਜੇ ਦੋ ਬੰਦੇ। ਇਹ ਮਾਲ ਸਿੱਟ ਕੇ ਭੱਜ ਗਿਆ।
ਠੀਕ ਹੈ ਜੀ।
ਇਹ ਭੱਜਿਆ ਤੇ ਅਸੀਂ ਰੋਲਾ ਪਾਇਆ, ਫਿਰ ਅੱਗੇ ਪਿਛਲੀ ਗਲੀ 'ਚ ਗਿਆ ਤੇ ਉਹ ਲੋਕਾਂ ਨੇ ਰੋਲਾ ਸੁਣ ਕੇ ਇਹਨੂੰ ਫੜ ਲਿਆ ਤੇ ਉਸ ਤੋਂ ਬਾਅਦ ਇਹਦੀ ਥੋੜ੍ਹੀ ਜਿਹੀ ਸੇਵਾ ਕੀਤੀ ਹੈ। ਇਹਦੀ ਜੇਬ 'ਚੋਂ ਇੱਕ ਸਿਰਿੰਜ ਨਿਕਲੀ ਹੈ ਨਸ਼ੇ ਵਾਲੀ, ਨਸ਼ੇ ਦੇ ਕੈਪਸੂਲ ਨਿਕਲੇ ਆ ਤੇ ਵੀਹ ਕੁ ਰੁਪਏ ਸੀਗੇ ਤੇ ਇਹ ਫਿਰ ਉੱਥੇ ਸਾਰਾ ਕੁਝ ਲਾਹ ਕੇ ਭੱਜ ਗਿਆ।
ਠੀਕ। ਇਹ ਦੇਖਿਆ ਤਾਂ ਕਿੰਨੇ ਕੁ ਦਾ ਮਾਲ ਸੀ ਤੁਹਾਡਾ?
ਮੇਰਾ ਮਾਲ ਤਾਂ ਜੀ ਸਾਢੇ ਚਾਰ ਹਜ਼ਾਰ ਦਾ ਸੀ ਸਿਰਫ।
ਦੁਕਾਨ ਤੋਂ?
ਉਸ ਤੋਂ ਪਹਿਲਾਂ ਇੱਕ ਬੰਦੇ ਦਾ ਬਾਰਾਂ ਹਜ਼ਾਰ ਦਾ ਮਾਲ ਗਿਆ, ਇੱਕ ਦਾ ਸਤਾਈ ਹਜ਼ਾਰ ਗਿਆ। ਇੱਕ ਇੱਥੇ ਜਿਹੜੇ ਪੱਲੇਦਾਰ ਆ, ਜਿਹੜੇ ਮਾਲ ਚੱਕ ਕੇ ਟਰਾਂਸਪੋਰਟ ਤੇ ਦਿੰਦੇ ਆ, ਉਹ ਬੋਰੇ ਇਕੱਠੇ ਕਰ ਰਹੀ ਚੌਂਕ 'ਚ, ਉੱਥੋਂ ਚੱਕ ਕੇ ਲੈ ਗਿਆ ਇਹ। ਤੇ ਇਹ ਕਈ ਤਾਂ ਕੋਈ ਇੱਕ ਅੱਧੀ ਸ਼ਾਇਦ ਕਈ ਵਾਰੀ ਬੋਰੀ ਕੱਟ ਕੇ ਕੱਢ ਲੈਂਦਾ।
बोरी भी कट जाता है। हाँ, व्यापारी परेशानी हो जाता है।
ਤੇ ਇਹ ਇੱਕ ਨੀਆਂ ਗਰੁੱਪ ਹੈਗਾ, ਇਹਦੀ ਜੇਬ 'ਚ ਦੋ ਮੋਟਰਸਾਈਕਲਾਂ ਦੀ ਚਾਬੀਆਂ ਸੀ।
ਅੱਛਾ ਜੀ।
ਅਸੀਂ ਸ਼ਾਇਦ ਸਾਨੂੰ ਧਿਆਨ ਹੈ ਵੀ ਮੋਟਰਸਾਈਕਲ ਵੀ ਚੋਰੀ ਦੇ ਹੋਣਗੇ।
ਨਹੀਂ, ਕੀ ਲੱਗਦਾ ਜਿਹੜਾ ਪੁਲਿਸ ਕਾਰਵਾਈ ਕਰ ਰਹੀ ਸੀ?
ਦੇਖੋ ਜੀ, ਪੁਲਿਸ ਤੱਕ ਅਸੀਂ ਗਏ ਨਹੀਂ ਗੇ, ਕਿਉਂਕਿ ਸਾਨੂੰ ਪਤਾ ਮੋਸਟਲੀ ਜਿੰਨੇ ਵੀ ਇਦਾਂ ਦੇ ਅੱਜ ਤੱਕ ਹੋਈਆਂ ਵਾਰਦਾਤਾਂ, ਅਸੀਂ ਪੁਲਿਸ ਨੂੰ ਫੜਾਏ ਬੰਦੇ ਤਾਂ ਪੁਲਿਸ ਨੇ ਛੱਡਤੇ ਸ਼ਾਮ ਨੂੰ। ਪੁਲਿਸ ਨੇ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਜਾਣਾ, ਕਿਉਂਕਿ ਪੁਲਿਸ ਆਪ ਹੀ ਬਿਜ਼ੀ ਰਹਿੰਦੀ ਹੈ।
ਹੁਣ ਤੁਸੀਂ ਗਾਹਕਾਂ ਵੱਲ ਧਿਆਨ ਰੱਖੋ, ਚੋਰਾਂ ਵੱਲ ਧਿਆਨ ਰੱਖੋਗੇ?
ਇਹੀ ਤਾਂ ਪ੍ਰੋਬਲਮ ਹੈ ਨਾ, ਅਸੀਂ ਗਾਹਕ ਨੂੰ ਅਟੈਂਡ ਕਰ ਰਹੇ ਹਾਂ, ਉਧਰੋਂ ਬਿਲਿੰਗ ਹੋ ਰਹੀ ਹੈ ਸਾਡੀ ਤੇ ਉਧਰੋਂ ਇਹ ਬਾਹਰੋਂ ਚੋਰੀ ਕਰਦਾ।
ਹੁਣ ਇਹਨੂੰ ਇਹੋ ਜਿਹੇ ਬੰਦੇ ਨੂੰ ਫੜਨ ਦਓਗੇ?
ਨਹੀਂ, ਅਸੀਂ ਨਹੀਂ, ਅਸੀਂ ਤਾਂ ਫੋਟੋ ਵਾਇਰਲ ਕਰਤੀ ਹੈ ਵੀ ਕਿਤੇ ਵੀ ਦੇਖੋ ਇਹਨੂੰ ਵੜਨ ਨਾ ਦਿਓ ਬਾਜ਼ਾਰ 'ਚ।
ਇੱਕ ਉਹਦੀ ਗੱਲ 'ਚ ਪੱਟੀ ਪਾਈ ਗਈ।
ਪੱਟੀ ਉਹ ਫੱਟੀ ਪਾ ਕੇ ਲਿਖ ਕੇ ਪਾਇਆ ਸੀਗਾ ਵੀ ਇਹ ਬੰਦਾ ਚੋਰੀ ਕਰਦਾ, ਇਹਨੂੰ ਇਸ ਤੋਂ ਬਚ ਕੇ ਰਹੋ, ਇਹਨੂੰ ਪਛਾਣ ਲਓ। ਇਸ ਕਰਕੇ ਫੱਟੀ ਪਾਈ ਵੀ ਲੋਕੀ ਪਛਾਣ ਜਾਣ, ਕੱਲ ਨੂੰ ਕਿਤੇ ਹੋਰ ਚੋਰੀ ਨਾ ਕਰੇ।
ਉਹਦੇ ਘਰਦਿਆਂ ਨੂੰ ਇਨਫੋਰਮ ਕੀਤਾ ਵੀ ਮਾੜਾ ਮੋਟਾ?
ਘਰ ਦਾ ਕੋਈ ਦੱਸਦਾ ਨਹੀਂ ਸੀ, ਕਹਿੰਦਾ ਮੈਂ ਹਰਿਆਣੇ ਤੋਂ ਆਇਆ।
ਤੇ ਜਿਹੜੇ ਇੱਦਾਂ ਦੇ ਬੰਦੇ ਤੁਹਾਡੇ ਕੋਲ ਦੁਕਾਨਦਾਰ ਲੱਗਦੇ ਆ, ਵੈਰੀਫਾਈ ਕਰਕੇ ਹੀ ਲਗ- ਲਗਾਏ ਜਾਣ?
ਦੁਕਾਨ ਤੇ ਕੰਮ ਨਹੀਂ ਕਿਤੇ ਕਰਦਾ ਸੀ ਜੀ ਇਹ।
ਵੈਸੇ ਘੁੰਮ।
ਇਹ ਬਾਹਰੋਂ ਆਇਆ ਸੀ, ਆਂਦਾ ਅੱਗੇ ਵੀ ਆਂਦਾ, ਇਦਾਂ ਹੀ ਕੰਮ ਕਰਦਾ। ਦੁਕਾਨਾਂ ਦੇ ਤਾਂ ਵੈਰੀਫਾਈ ਹੁੰਦੇ ਮੋਸਟਲੀ ਬੰਦੇ ਜਿਹੜੇ ਵੀ ਰੱਖਦੇ, ਪਹਿਲਾਂ ਉਹਦੀ ਇਨਕੁਆਇਰੀ ਕਰਦੀ, ਪੁੱਛਦੇ ਹੈਗੇ, ਇਦਾਂ ਨਹੀਂ ਰੱਖਦੇ, ਕਿਉਂਕਿ ਸਾਡੇ ਕਾਰੋਬਾਰ ਇਦਾਂ ਦੇ ਹੈਗੇ ਆ, ਚਾਬੀਆਂ ਵੀ ਦੇਣੀਆਂ ਪੈਂਦੀਆਂ ਨੌਕਰਾਂ ਨੂੰ।
ਇਹ ਕਿਹੜੀ ਜਗ੍ਹਾ ਜੀ, ਕਿਹੜੀ ਜਗ੍ਹਾ?
ਇਹ ਗਾਂਧੀ ਨਗਰ ਦੇ ਨਾਲ ਹੈਗਾ ਜੀ, ਸੋਹਣ ਸਿੰਘ ਨਗਰ।